ਮੇਰਾ ਨਾਮ ਸੁਖਜੀਤ ਸਿੰਘ ਹਰਦੋ ਝੰਡੇ, ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ, ਮੈਂਬਰ ਐਸਕੇਐਮ ਨੌਨ ਪੋਲੀਟੀਕਲ। ਅੱਜ ਅਸੀਂ ਉਹ 13 ਫਰਵਰੀ ਚੱਲ ਰਹੇ ਅੰਦੋਲਨ ਨੂੰ ਹੋਰ ਜ਼ਿਆਦਾ ਤਾਕਤ ਦੇਣ ਵਾਸਤੇ, ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਹੋਰ ਜ਼ਿਆਦਾ ਸਰਕਾਰ ਨੂੰ ਜਿਹੜੇ ਕੁੰਭਕਰਨ ਨੀਂਦ ਤੋਂ ਜਗਾਉਣ ਵਾਸਤੇ ਅੱਜ ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਰੱਖੇ ਗਏ ਮਰਨ ਵਰਤ ਨੂੰ ਤਾਕਤ ਦੇਣ ਵਾਸਤੇ, ਸਪੋਰਟ ਕਰਨ ਵਾਸਤੇ ਇਹ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਜਿਹੜੀ ਇੱਥੋਂ ਟਰਾਲੀਆਂ ਬੱਸਾਂ ਲੈ ਕੇ ਜਾ ਰਹੀ ਆ ਔਰ ਇਹ ਲੜਾਈ ਓਨਾ ਚਿਰ ਜਾਰੀ ਰਹੂ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨ ਨਹੀਂ ਲੈਂਦੀ। ਸਾਡੇ ਆਗੂ ਸ਼ਹੀਦੀਆਂ ਪ੍ਰਾਪਤ ਕਰਨਗੇ, ਉਸ ਤੋਂ ਅਗਲਾ ਆਗੂ ਬੈਠ ਜਾਊਗਾ। ਜਿਸ ਤਰ੍ਹਾਂ ਨੰਬਰ 2 ਤੇ ਮੈਂ ਬੈਠੂੰਗਾ, ਨੰਬਰ 3 ਤੇ ਇੰਦਰਜੀਤ ਸਿੰਘ ਕੋਟਬੁੱਢਾ ਬੈਠੂਗਾ। ਇਸ ਤਰ੍ਹਾਂ ਬੜੀ ਲੰਬੀ ਲਿਸਟ ਆ ਔਰ ਆਪਣੀਆਂ ਮੰਗਾਂ ਮਨਾਉਣ ਵਾਸਤੇ ਆਪਾਂ ਲਗਾਤਾਰ ਸੰਘਰਸ਼ ਜਿਹੜਾ ਉਹ ਜਾਰੀ ਰੱਖਾਂਗੇ। ਔਰ ਇਸ ਤਰ੍ਹਾਂ ਜਥੇ ਜਿਹੜੇ ਆ ਹਰ ਹਫ਼ਤੇ ਬੱਸ ਇੱਥੋਂ ਜਾਇਆ ਕਰੂਗੀ, ਨਵੀਂ ਸੰਗਤ ਲੈ ਕੇ ਜਾਊ, ਪੁਰਾਣੀ ਨੂੰ ਵਾਪਸ ਲੈ ਕੇ ਆਇਆ ਕਰੂਗਾ ਔਰ ਇਹ ਸਿਲਸਿਲਾ ਲਗਾਤਾਰ ਚੱਲੂਗਾ ਜਿੰਨਾ ਸਾਡੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ।
ਜਿਹੜੀਆਂ ਮੰਗਾਂ ਤੁਹਾਡੀਆਂ, ਜਿਸ ਤਰ੍ਹਾਂ ਕਿਸਾਨਾਂ ਨੇ ਕਿਹਾ ਵੀ ਟਰੈਕਟਰ ਲੈ ਕੇ ਆਪਾਂ ਦਿੱਲੀ ਤੋਂ ਬਗੈਰ, ਟਰੈਕਟਰਾਂ ਤੋਂ ਬਗੈਰ ਜਾਵਾਂਗੇ, ਉਹਨੂੰ ਕਿੱਦਾਂ ਵੇਖਦੇ ਹੋ?
ਦੇਖੋ, ਦੋਨਾਂ ਮੋਰਚਿਆਂ, ਐਸਕੇਐਮ ਨੌਨ ਪੋਲੀਟੀਕਲ ਔਰ ਕਿਸਾਨ ਮਜ਼ਦੂਰ ਮੋਰਚਾ, ਦੋਨਾਂ ਮੋਰਚਿਆਂ ਦਾ ਫੈਸਲਾ ਸੀ ਕਿ ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਣਗੇ ਔਰ 10 ਦਿਨ ਤੱਕ ਵੇਟ ਕੀਤਾ ਜਾਊਗਾ, 10 ਦਿਨ ਤੱਕ। ਅਗਰ 6 ਤਰੀਕ ਤੱਕ ਸਰਕਾਰ ਕਿਸੇ ਪਾਸੇ ਨਹੀਂ ਲੱਗਦੀ ਤੇ 6 ਤਰੀਕ ਤੋਂ ਜਿਹੜੇ ਜਥੇ ਆ ਸ਼ੰਭੂ ਬਾਰਡਰ ਤੋਂ, ਉਹ ਗਿਣਤੀ 50 ਵੀ ਹੋ ਸਕਦੀ, 100 ਵੀ ਹੋ ਸਕਦੀ ਆ, ਉਹ ਲਗਾਤਾਰ ਦਿੱਲੀ ਵੱਲ ਨੂੰ ਰੋਜ਼ ਜਾਇਆ ਕਰਨਗੇ। ਇਹ ਨਹੀਂ ਵੀ ਅੱਜ ਚੱਲ ਗਿਆ ਤੇ ਨਹੀਂ ਜਾਊਗਾ। ਲਗਾਤਾਰ ਡੇਲੀ 100 ਤੋਂ 50 ਦੇ ਜਥੇ ਜਿਹੜੇ ਆ ਉਹ ਦਿੱਲੀ ਵੱਲ ਨੂੰ ਮਾਰਚ ਕਰਨਗੇ। ਹੁਣ ਦੇਖਦੇ ਹਾਂ ਸਰਕਾਰ ਦੀ ਕਹਿਣੀ ਔਰ ਕਥਨੀ ਜਿਹੜੀ ਉਹ ਕਿੰਨੀ ਚੰਗੀ ਆ, ਜਿਹੜੀ ਕਹਿੰਦੀ ਪੈਦਲ ਆ ਲਓ, ਸਾਨੂੰ ਤੁਹਾਨੂੰ ਰੋਕਦੇ ਨਹੀਂ। ਹੁਣ ਦੇਖਦੇ ਹਾਂ 6 ਤਰੀਕ ਨੂੰ ਕੀ ਹੁੰਦਾ ਰਾ। ਸਰਕਾਰ ਉਸ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ ਕੋਈ ਸਾਡੀਆਂ ਮੰਗਾਂ ਪ੍ਰਤੀ ਜਿਹੜੀ ਆ ਸੁਹਿਰਦ ਹੁੰਦੀ ਆ ਨਹੀਂ ਹੁੰਦੀ, ਇਹ ਚੱਲੂਗਾ।
ਦਿੱਲੀ ਦੇ ਵਿੱਚ
ਰਾਮਲੀਲਾ ਗਰਾਊਂਡ ਵਾਸਤੇ, ਲੇਕਿਨ ਸਰਕਾਰ ਦਾ ਕੋਈ ਜਵਾਬ ਆਇਆ ਨਹੀਂ ਆ ਹੁਣ ਤੱਕ। ਔਰ ਜਿੱਥੇ ਸਰਕਾਰ ਸਾਨੂੰ ਰੋਕੂਗੀ ਉੱਥੇ ਸਾਡਾ ਅੰਦੋਲਨ ਜਿਹੜਾ, ਜਿਸ ਤਰ੍ਹਾਂ ਹੁਣ ਸ਼ੰਭੂ, ਖਨੌਰੀ ਔਰ ਰਤਨਪੁਰਾ ਰਾਜਸਥਾਨ ਦੇ ਚੱਲ ਰਿਹਾ, ਇਸ ਤਰ੍ਹਾਂ ਜਿੱਥੇ ਸਰਕਾਰ ਰੋਕੂ ਉੱਥੇ ਸਾਡਾ ਅੰਦੋਲਨ ਜਿਹੜਾ ਵਾ ਦੁਬਾਰਾ ਚੱਲਣਾ ਸ਼ੁਰੂ ਹੋ ਜਾਊਗਾ।
ਜੇ ਸਰਕਾਰ ਜਿਹੜੀ ਆ ਉਹ ਗ੍ਰਿਫਤਾਰੀਆਂ ਕਰਦੀ ਆ ਤੇ ਲਗਾਤਾਰ ਗ੍ਰਿਫਤਾਰੀਆਂ ਜਿਹੜੀਆਂ ਨਿਰੰਤਰ ਜਾਰੀ ਰਹਿਣਗੀਆਂ?
ਬਿਲਕੁਲ ਜੀ, ਬਿਲਕੁਲ। ਜਥੇ ਜਾਣਗੇ, ਉਹ ਗ੍ਰਿਫਤਾਰ ਕਰੇ, ਡਾਂਗਾਂ ਮਾਰੇ, ਕੁਛ ਕਰਦੀ ਆ, ਉਹ ਉਹਦੀ ਮਰਜ਼ੀ ਆ। ਸਾਡਾ ਕੰਮ ਆ ਰੋਜ਼ 50 ਦਾ 100 ਦਾ ਜਥਾ ਜਿਹੜਾ ਵਾ ਉਧਰੋਂ ਭੇਜਣਾ ਵਾ ਔਰ ਇੱਧਰ ਮਰਨ ਵਰਤ ਤੇ ਆਗੂ ਜਿਹੜੇ ਨੇ ਉਹ ਵਾਰੀ ਸਿਰ ਜਿਹੜਾ ਆਪਣਾ ਵਾਰੀ ਜਿਹੜੀ ਆਪਣੀ ਕੁਰਬਾਨੀ ਦਿੰਦੇ ਰਹਿਣਗੇ। ਇਹ ਸਿਲਸਿਲਾ ਚੱਲਦਾ ਰਹੂ।